ਸਾਡੇ ਨਾਲ ਇਸ ਵਾਰ ਮੌਜੂਦ ਨੇ ਸਮਿਤ ਗੋਇਲ ਸ਼ੰਟੀ ਜੀ। ਅਹ ਸ਼ੰਟੀ ਜੀ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਬਾਲਾ ਜੀ। ਅਸੀਂ ਅੱਜ ਪਹੁੰਚ ਚੁੱਕੇ ਹਾਂ ਸ਼੍ਰੀ ਸਾਲਾਸਰ ਧਾਮ। ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਤੋਂ ਬਾਅਦ ਅਸੀਂ ਸਵੇਰੇ ਛੇ ਵਜੇ ਚੱਲੇ ਸੀ ਅਤੇ ਬਿਲਕੁਲ ਸਹੀ ਸਾਢੇ ਅੱਠ ਵਜੇ ਅਸੀਂ ਸ਼੍ਰੀ ਸਾਲਾਸਰ ਧਾਮ ਪਹੁੰਚ ਗਏ ਅਤੇ ਸਾਰੇ ਭਗਤ ਜਨਾਂ ਨੇ ਬਹੁਤ ਵਧੀਆ ਦਰਸ਼ਨ ਹੋਏ ਨੇ ਆਪਣੇ ਬਾਲਾ ਜੀ ਸਾਲਾਸਰ 'ਤੇ। ਅਤੇ ਹੁਣ ਅਸੀਂ ਅੱਗੇ ਆਪਣਾ ਅਗਰੋਹਾ ਧਾਮ ਦੇ ਲਈ ਜਾਣਾ ਹੈ ਅਤੇ ਸਾਰੇ ਸਵਾਰੀਆਂ ਨੇ ਆਪਣਾ ਨਾਸ਼ਤਾ ਭੋਜਨ ਕਰ ਲਿਆ ਅਤੇ ਹੁਣ ਅਸੀਂ ਅਗਰੋਹਾ ਧਾਮ ਜਾਣ ਲੱਗੇ ਹਾਂ।
ਹਾਂਜੀ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਬਾਲਾ ਜੀ। ਮੈਂ ਸ਼ਾਮ ਪਰਿਵਾਰ ਸੰਘ ਨਾਭਾ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇੱਕ ਧਾਰਮਿਕ ਯਾਤਰਾ 'ਤੇ ਲਿਜਾ ਕੇ ਪਹਿਲਾਂ ਬਾਬਾ ਖਾਟੂ ਸ਼ਾਮ ਜੀ, ਫਿਰ ਮਹਿੰਦੀ ਵਾਲੇ ਬਾਬਾ ਜੀ ਅਤੇ ਹੁਣ ਅਗਰੋਹਾ ਧਾਮ ਜਾਣ ਦਾ ਸਾਨੂੰ ਮੌਕਾ ਦੇ ਰਹੇ ਨੇ। ਇਹ ਯਾਤਰਾ ਬੜੀ ਹੀ ਅਨੁਭਵ ਵਾਲੀ ਰਹੀ ਹੈ, ਜਿੱਥੇ ਸਾਨੂੰ ਅਨੁਸ਼ਾਸਨ ਦਾ ਵੀ ਬਹੁਤ ਪਾਲਣ ਕੀਤਾ ਹੈ।
ਤਿੰਨ ਮਿੰਟ ਲੱਗ ਜਾਣੇ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਅਸੀਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸ਼੍ਰੀ ਸ਼ਾਮ ਪਰਿਵਾਰ ਸੰਘ ਵੱਲੋਂ ਨਾਭੇ ਤੋਂ ਇੱਕ ਨਿਸ਼ੁਲਕ ਬੱਸ ਸੇਵਾ ਲੈ ਕੇ ਆਏ ਸੀਗੇ, ਜਿਸ ਦੇ ਵਿੱਚ ਪਹਿਲਾਂ ਆਪਾਂ ਸ਼੍ਰੀ ਸ਼- ਖਾਟੂ ਸ਼ਾਮ ਮੰਦਰ ਦਰਸ਼ਨ ਕਰਵਾਏ। ਉਸ ਤੋਂ ਦਰਸ਼ਨਾਂ ਹੇਤੂ ਉਸ ਤੋਂ ਬਾਅਦ ਆਪਾਂ ਕੱਲ੍ਹ ਕੀਰਤਨ ਕਰਿਆ। ਕੀਰਤਨ ਤੋਂ ਬਾਅਦ ਅੱਜ ਸਵੇਰੇ ਸਾਢੇ ਛੇ ਵਜੇ ਅ, ਸਾਲਾਸਰ ਬਾਲਾ ਜੀ ਦੇ ਦਰਸ਼ਨਾਂ ਲਈ ਨਿਕਲ ਗਏ ਸੀ। ਅੱਠ ਸਵਾ ਅੱਠ ਦਰਸ਼ਨ ਕਰਕੇ, ਨਾਸ਼ਤਾ ਪਾਣੀ ਕਰਨ ਤੋਂ ਬਾਅਦ ਅੰਜਨੀ ਮਾਤਾ ਦੇ ਦਰਸ਼ਨ ਕਰੇ। ਦਰਸ਼ਨ ਕਰਨ ਤੋਂ ਬਾਅਦ ਹੁਣ ਆਪਣੇ ਪਾਸ ਸਵਾਰੀਆਂ ਸਾਰੇ ਸੰ- ਸ- ਅ, ਜਿਹੜੇ ਨਾਲ ਆਏ ਨੇ, ਉਹਨਾਂ ਨੂੰ ਅਗਰੋਹਾ ਧਾਮ ਲੈ ਕੇ ਚੱਲੇ ਹਾਂ। ਉਸ ਤੋਂ ਬਾਅਦ ਅਗਰੋਹਾ ਧਾਮ ਤੋਂ ਬਾਅਦ ਜਿਵੇਂ ਪ੍ਰੋਗਰਾਮ ਹੋਊਗਾ ਦੱਸੋ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ।
ਅੰਕਲ ਜੀ ਲਓ।
ਜੁੱਤਾ ਘਰ ਦੇਖ ਲੈ।
ਅਗਰੋਹਾ ਧਾਮ, ਪ੍ਰਾਚੀਨ ਮੰਦਰ ਅਗਰੋਹਾ ਧਾਮ। ਦੇਖੋ, ਮੰਦਰ ਮੱਥਾ ਟੇਕਣ ਚੱਲੇ ਆ ਜੀ ਤੇ ਤੁਹਾਨੂੰ
ਅਗਰੋਹਾ ਧਾਮ ਸਬਕਾ ਧਾਮ।
ਆਪਣੇ ਨਹੀਂ ਕਰਦੇ ਆ। ਮਹਾਰਾਜਾ ਅਗਰਸੈਨ ਵਾਲੇ,
ਮਹਾਰਾਜਾ ਅਗਰਸੈਨ ਭਵਨ,
ਮਹਾਰਾਜਾ ਅਗਰਸੈਨ ਭਵਨ, ਅਗਰੋਹਾ ਧਾਮ।
ਸ਼੍ਰੀ ਅਗਰੋਹਾ ਧਾਮ।
ਇਸ ਵਕਤ ਅਸੀਂ ਗੁਫਾ ਦੇ ਵਿੱਚ ਹੈ ਜੀ, ਗਰੋਵਰ ਧਾਮ। ਇਹ ਇੱਧਰ ਦੇਖੋ, ਇਹ ਗੁਫਾ ਦੀ ਚੜ੍ਹਾਈ ਫੇਰ। ਬਹੁਤ ਵਧੀਆ ਗੁਫਾ ਬਣੀ ਹੋਈ ਹੈ ਯਾਰ, ਬਹੁਤ ਸੋਹਣੀ ਹੈ, ਬਹੁਤ ਸੋਹਣੀ। ਲਓ ਜੀ, ਸ਼ੇਰ ਦਾ ਅੱਗੇ ਮੰਦਿਰ ਆ ਗਿਆ। ਵਾਹ ਜੀ ਵਾਹ।
ਵੈਸ਼ਨੋ ਮਾਤਾ ਮੰਦਿਰ,
ਬਾਲਾ ਜੀ, ਸ਼੍ਰੀ ਤੀ- ਤਿਰੂਪਤੀ ਬਾਲਾ ਜੀ।
ਤਿਰੂਪਤੀ ਬਾਲਾਜੀ ਮੰਦਿਰ ਆ ਗਿਆ।
ਦੇਖ ਸਕਦੇ ਹੋ, ਗੁਫਾ ਦੇ ਵਿੱਚ ਤਿਰੂਪਤੀ ਬਾਲਾ ਜੀ ਦਾ ਵੀ ਮੰਦਿਰ ਬਣ ਮੰਦਿਰ ਬਣਿਆ ਹੋਇਆ ਹੈ। ਬਾਲਾ ਜੀ ਧਾਮ। ਵਾਹ ਜੀ ਵਾਹ। ਓਏ। ਸੈ- ਪੁੱਤ, ਸਾਈਡ ਤੇ ਖੜ। ਹਾਂ।
गुफा स्टार्ट फिर स्टार्ट होगी। अभी अभी नीचे खत्म हो गया अभी।
ਖਤਮ ਹੋ ਗਈ ਜੀ।
आजा बेटा बेटा।
दूसरे वाले में भी जाना है। खत्म हो गई बस यहाँ।
ਉਹ ਪਾਸ ਉੱਥੇ ਆ ਗਿਆ।
आ जाओ।
ਨਹੀਂ, ਇੱਧਰ ਰਸਤਾ ਹੋਊਗਾ ਨਿਕਾਸੀ ਦਾ।
ਇਹ ਵੀ ਗੁਫਾ ਹੈ।
ਗੁਫਾ ਨਹੀਂ, ਇਹ ਉੱਥੋਂ ਆਪਾਂ ਰੁਕੇ ਸੀ, ਅੱਧੇ ਤੱਕ ਉੱਪਰ ਨੂੰ ਗਏ ਸੀਗੇ। ਗੁਫਾ ਨੰਬਰ ਦੋ ਆ ਗਈ। ਇਹ ਗੁਫਾ ਮਾਤਾ
ਗੁਫਾ ਨੰਬਰ ਦੋ, ਵੈਸ਼ਨੂ ਮਾਤਾ ਵੈਸ਼ਨੂ ਦੇਵੀ ਜੀ ਦੀ। ਤੇ ਅਸੀਂ ਇਹਦੇ ਵਿੱਚ ਵੜਨ ਲੱਗੇ ਹਾਂ ਤੇ ਬਣੀ ਹੋਈ ਹੈ ਗੁਫਾ ਉਰੇ ਤੇ
हमें तो लगा था एक ही गुफा निकलेगी।
ਹਾਂ, ਪਰ
लोग जा रहे हैं ना, गुफा नंबर एक थी, गुफा नंबर दो की स्टार्टिंग है यार। देखो
ਪਹਿਲਾਂ ਗੁਫਾ ਦੇ ਵਿੱਚ
मैं तो इसमें से ही आऊंगा।
बड़ी नहीं है ना, मुझे थोड़ा कम चुकना पड़ रहा है, पर हाँ
मैं तो
कैमरे की नजर में है होंगे भाई।
ਗੁਫਾ।
जगह पे कैमरे लगाए हुए हैं।
गुप्त कैमरे भाई जगह गए जगह
गुप्त कैमरे हैं जगह पे।
तो मतलब हम भी कैमरा लेके जा सकते हैं।
जो कहीं पे दिखाई भी नहीं देते हैं।
हाँ, अगर हम कैमरे की नजर में हैं तो हम भी कैमरा लेके जाएंगे।
तो कैमरा
कैमरे की नजर में नहीं तो कैमरा भी हमारी नजर में। सही बात है।
ਇਹਦੇ ਉੱਤੇ ਨੂੰ ਫੇਰ ਚੜਨ ਲੱਗ ਗਿਆ ਸੀ।
ये स्टॉक्स मार्केट किधर है भाई? ऊपर नीचे ऊपर।
माँ वैष्णो देवी।
कैमरे की पावर तो जा रही है।
आज आज ये रात जा रही है।
ਹਾਂ ਹਾਂ।
जय माता दी।
ਜੈ ਮਾਤਾ ਦੀ। ਗੁਫਾ ਦੇ ਵਿੱਚ ਹਾਂ ਅਸੀਂ।
या पंडित जी ने भी कृपा प्रसाद आगे चढ़ा सारे वैष्णो देवी माँ के रूप है।
ਇੱਕ ਮਿੰਟ। ਨੌ ਦੇਵੀਆਂ ਦਾ ਮੰਦਿਰ ਮਾਤਾ।
ये नौ देवी है। अब ये हम आगे चल रहे हैं। यहाँ पे पंडित जी है भाई, लिखा भी हुआ है पंडित जी है। प्रसाद
ਇਸ ਇੱਥੇ ਹੈ ਜੀ। ਆ ਆਜੋ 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 ਆਜੋ। ਇਹ ਮਾਤਾ ਕਾ ਭਵਨ ਹੈ ਜੀ, ਇੱਧਰ ਤੇ ਲਿਖਿਆ ਹੋਇਆ ਹੈ ਜੀ। ਅੱਛਾ, ਮਾਤਾ ਦਾ। ਚਲੋ ਫਿਰ ਅੱਗੇ।
माता जी, जय माता दी,
ਜੀ ਮਾਤਾ, ਮਾਤਾ ਵੈਸ਼ਨੋ ਦੇ ਮੱਥਾ ਟੇਕ ਲਈਏ ਜੀ।
जय माता दी, जय माता।
ਦੇਖ ਸਕਦੇ ਹੋ, ਪਹਿਲਾਂ ਇੱਕ ਅਸੀਂ ਲੱਕੜ ਦੇ ਪੁਲ ਤੋਂ ਲੰਘੇ, ਹੁਣ ਫੇਰ ਲੱਕੜ ਦੇ ਪੁਲ ਤੋਂ ਨਿਕਲ ਰਹੇ ਹਾਂ।
फिर तो कट
ਗੁਫਾ ਹੈ ਸਾਡੇ ਪਿੱਛੇ।
आपने वो पिछले बड़े
ਮਾਤਾ ਦਾ ਮੱਥਾ ਟੇਕ ਕੇ ਆਏ ਹਾਂ ਅੱਡ ਅੱਡ, ਤੇ ਹੁਣ ਫੇਰ ਗੁਫਾ ਦੇ ਵਿੱਚ ਐਂਟਰੀ ਹੋ ਗਈ ਸਾਡੀ।
आज जी ठीक है, चला जा रहा है वहाँ से। सामने जाओ यहाँ पे एक और गुफा ही है, एक और गुफा।
ਹੂੰ ਲੋ ਜੀ,
ਅਸੀਂ ਸਾਰੇ ਗੁਫਾ ਦੇ ਕਰਦੇ ਨੇ।
ਸ਼੍ਰੀ ਖਾਟੂ ਸ਼ਾਮ ਮੰਦਿਰ ਪਾਤੜਾਂ ਦੇ ਵਿੱਚ ਖੜੇ ਹਾਂ। ਤੁਸੀਂ ਮੰਦਿਰ ਦੇ ਦਰਸ਼ਨ ਕਰੋ ਜੀ। ਅੰਦਰੋਂ ਫੋਟੋਆਂ ਅੱਡ ਨੇ, ਵੀਡੀਓ ਤੁਸੀਂ ਦੇਖੋ ਕਿੰਨਾ ਸੋਹਣਾ ਮੰਦਿਰ ਬਣਿਆ ਹੋਇਆ ਖਾਟੂ ਸ਼ਾਮ ਜੀ ਦਾ ਪਾਤੜਾਂ ਸ਼ਹਿਰ ਦੇ ਵਿੱਚ।
ਧਾਮ ਦੇ ਲਈ ਜੋ ਬੱਸ ਰਵਾਨਾ ਕੀਤੀ ਗਈ ਸੀ, ਅੱਜ ਤੇਈ ਤਰੀਕ ਨੂੰ ਹੁਣੇ ਹੁਣੇ ਆਪਣਾ ਦਸ ਵਜੇ ਵਾਪਸ ਦਰਸ਼ਨਾਂ ਕਰਕੇ ਵਾਪਸ ਪਹੁੰਚੀ ਹੈ। ਤੇ ਇਸ ਦੇ ਵਿੱਚ ਖਾਟੂ ਸ਼ਾਮ ਜੀ ਤੇ ਸਾਲਾਸਰ ਧਾਮ ਤੋਂ ਬਿਨਾਂ ਅਗਰੋਹਾ ਧਾਮ ਦੇ ਦਰਸ਼ਨ ਵੀ ਕਰਵਾਏ ਗਏ ਨੇ ਤੇ ਨਾਲ ਖਾਟੂ ਸ਼ਾਮ ਮੰਦਿਰ ਪਾਤੜਾਂ ਦੇ ਦਰਸ਼ਨ ਵੀ ਕਰਵਾਏ ਗਏ ਨੇ। ਸਾਰੀ ਸਵਾਰੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਟਾਈਮ ਟੂ ਟਾਈਮ ਬੱਸ ਦੇ ਵਿੱਚ ਪਹੁੰਚਦੇ ਰਹੇ। ਇਸੇ ਕਰਕੇ ਜੋ ਸਾਡਾ ਅਗਰੋਹਾ ਧਾਮ ਵੀ ਨਾਲ ਐਡ ਹੋ ਗਿਆ। ਜੋ ਆਪਣੇ ਕੋਲ ਟਾਈਮ ਚਾਰ ਪੰਜ ਘੰਟੇ ਬਚ ਰਿਹਾ ਸੀਗਾ, ਉਹ ਆਪਣੇ ਅਗਰੋਹਾ ਧਾਮ ਉੱਥੇ ਦਰਸ਼ਨ ਕਰਵਾਏ।
ਤੇ ਪੂਰੀ ਸੰਗਤ ਕਹਿ ਰਹੀ ਕਿ ਸਰਪ੍ਰਾਈਜ਼ ਦਿੱਤਾ ਸਾਨੂੰ।
ਹਾਂਜੀ ਹਾਂ, ਬਿਲਕੁਲ ਜੀ, ਪੂਰੀ ਸੰਗਤ ਦੇ ਨਾਲ ਹੀ ਸਰਪ੍ਰਾਈਜ਼ ਮਿਲਿਆ ਜੀ। ਜੇ ਸੰਗਤ ਲੇਟ ਹੋਈ ਜਾਂਦੀ, ਫਿਰ ਸਰਪ੍ਰਾਈਜ਼ ਨਹੀਂ ਮਿਲਣਾ ਸੀ।
ਅਗਰੋਹਾ ਧਾਮ ਦਾ ਤਾਂ ਸੰਗਤ ਨੂੰ ਪਤਾ ਵੀ ਨਹੀਂ ਸੀ, ਸੰਗਤ ਕਹਿੰਦੀ ਸਾਨੂੰ ਸਰਪ੍ਰਾਈਜ਼ ਦਿੱਤਾ।
ਹਾਂਜੀ ਹਾਂ, ਬਿਲਕੁਲ, ਸਾਰਿਆਂ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਸਾਰੇ ਲਗਭਗ ਫਸਟ ਟਾਈਮ ਹੀ ਆਏ ਹਾਂ ਅਗਰੋਹਾ ਧਾਮ ਦੇ ਵਿੱਚ।
ਤੇ ਬਾਕੀ ਇੱਧਰ ਭਈਆ ਨਾਲ ਵੀ ਗੱਲਬਾਤ ਕਰਦੇ ਹਾਂ, ਗੌਰਵ ਭਈਆ ਨਾਲ। ਹਾਂਜੀ ਭਈਆ, ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ।
ਭਈਆ, ਕੀ ਕਹਿਣਾ ਚਾਹੋਗੇ ਕਿ ਅੱਜ ਜਿਵੇਂ ਅ, ਖਾਟੂ ਧਾਮ ਤੋਂ ਬੱਸ ਪਹੁੰਚੀ ਇੱਥੇ ਨਾਭਾ?
ਅੱਜ ਦੇਖੋ, ਅੱਜ ਸਾਡੇ ਸ਼ਾਮ ਪਰਿਵਾਰ ਸੰਘ ਲਈ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਜੋ ਸਾਡੇ ਸ਼ਾਮ ਪਰਿਵਾਰ ਨੇ ਇੱਕ ਸੰਕ- ਸੰਕਲਪ ਲਿੱਤਾ ਸੀ ਕਿ ਅਸੀਂ ਅ, ਆਪਣੀ ਫ੍ਰੀ ਬੱਸ ਸੇਵਾ ਵੀ ਕਰਨੀ ਹੈ, ਤੇ ਸਾਡੇ ਸ਼ੈਂਟੀ ਜੀ ਦੇ ਬਦੌਲਤ ਤੇ ਸਾਡੇ ਇੱਕ ਦੋ ਮੈਂਬਰਸ ਮਯੰਕ ਜਿੰਦਲ ਜੀ ਹੋ ਗਏ, ਉਹਨਾਂ ਦੇ ਅੱਜ ਸਾਡਾ ਸੰਕਲਪ ਪੂਰਾ ਹੋ ਚੁੱਕਿਆ ਹੈ।
ਵੈਸੇ ਭਈਆ, ਸੰਗਤ ਨੇ ਤੁਹਾਡਾ ਬਹੁਤ ਹੀ ਇੰਤਜ਼ਾਰ ਕੀਤਾ, ਪਰ ਤੁਸੀਂ ਪਹੁੰਚੇ ਨਹੀਂ ਹੋ।
ਇਹ ਦੇਖੋ, ਸਾਰਾ ਬਾਬਾ ਜੀ ਦੇ ਬੁਲਾਵੇ ਤੇ ਹੀ ਹੈ। ਕੱਲ੍ਹ ਅਸੀਂ ਰਾਤ ਗਿਆਰਾਂ ਵਜੇ ਵੀ ਪ੍ਰੋਗਰਾਮ ਬਣਾਇਆ ਕਿ ਜਾ ਕੇ ਸ਼ੈਂਟੀ ਜੀ ਨੂੰ ਜੁਆਇਨ ਕਰੀਏ ਤੇ ਸਾਰੀ ਸੰਗਤ ਨੂੰ ਜੁਆਇਨ ਕਰੀਏ। ਬਸ ਇਹ ਬਾਬਾ ਜੀ ਦਾ ਬੁਲਾਵਾ ਹੀ ਸੀ ਕਿ ਅਸੀਂ ਨਾ ਆ ਹੀ ਸਕੇ ਉੱਥੇ।
ਇੱਧਰ ਹੋਰ ਵੀ ਮੈਂਬਰ ਮੌਜੂਦ ਨੇ।
ਸ਼ਾਮ ਜੀ, ਜੈ ਸ਼੍ਰੀ ਬਾਲਾ ਜੀ। ਜਿੱਦਾਂ ਕਿ ਤਿੰਨ ਦਿਨ ਦਾ ਟ੍ਰਿਪ ਸੀਗਾ ਜੀ, ਸ਼- ਅ, ਅ, ਸ਼੍ਰੀ ਖਾਟੂ ਸ਼ਾਮ ਜੀ, ਸਾਲਾਸਰ ਬਾਲਾ ਜੀ, ਬਹੁਤ ਹੀ ਵਧੀਆ ਰਿਹਾ। ਸਾਰੇ ਯਾਤਰੀ ਬਹੁਤ ਹੀ ਖੁਸ਼ ਨੇ। ਇੱਕ ਸਮਾਂ ਆਪਣੇ ਪਾਸ ਸੀਗਾ, ਉਸ ਦੇ ਨਾਲ ਨਾਲ ਆਪਾਂ ਅਗਰੋਹਾ ਧਾਮ ਵੀ ਦਰਸ਼ਨ ਕਰਕੇ ਆਏ, ਨਾਲ ਹੀ ਪਾਤੜਾਂ ਖਾਟੂ ਸ਼ਾਮ ਮੰਦਰ ਦਰਸ਼ਨ ਕਰਕੇ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ
ਮੇਰੀ।
ਤੇ ਹਾਂਜੀ ਅੰਕਲ ਜੀ, ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਰਾਮ ਜੀ।
ਚਲੇ ਗਏ।
ਅੰਕਲ ਜੀ, ਅ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ, ਮਤਲਬ ਜੋ ਯਾਤਰਾ ਕੀਤੀ ਹੈ ਤੁਸੀਂ, ਤਾਂ ਕੀ ਕਹਿਣਾ ਚਾਹੋਗੇ ਇਸ ਯਾਤਰਾ ਬਾਰੇ?
ਕਹਿਣਾ ਜੀ, ਮੈਂ ਇਹ ਸਾਰੇ ਮੰਡਲ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਯਾਤਰਾ ਤਾਂ ਬਹੁਤ ਕਰੀਆਂ ਨੇ, ਪਰ ਐਸਾ ਆਨੰਦ ਨਹੀਂ, ਪਹਿਲੀ ਵਾਰ ਆਨੰਦ ਆਇਆ ਐਸਾ ਕਿ ਜਿਵੇਂ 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 ਆਪਾਂ ਇਹਨਾਂ ਨੇ ਕਿਹਾ, ਉਸ ਤਰ੍ਹਾਂ ਉਸ ਤਰ੍ਹਾਂ ਸਾਰੀ ਸੰਗਤ ਨੇ ਇਹਨਾਂ ਦਾ ਸਾਥ ਦਿੱਤਾ ਜੀ। ਇਸ ਤਰ੍ਹਾਂ ਸੰਘ ਵਾਲਿਆਂ ਨੇ ਵੀ ਸਭ ਦਾ ਸਾਥ ਦੇ ਕੇ ਵੀ ਸਹੀ ਟਾਈਮ ਨਾਲ ਇੱਥੇ ਪਹੁੰਚਾਇਆ ਜੀ।
ਜੋ ਸ਼ਾਮ ਸਿੰਘ ਪਰਿਵਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਫ੍ਰੀ ਬੱਸ ਯਾਤਰਾ ਦਾ, ਪਹਿਲਾਂ ਤੁਸੀਂ ਕਦੇ ਦੇਖਿਆ ਕਿਸੇ ਹੋਰ ਮਤਲਬ ਸੰਸਥਾ ਵੱਲੋਂ ਕੀਤਾ ਗਿਆ ਹੋਵੇ?
ਨਹੀਂ, ਕਰ ਤਾਂ ਰਹੀਆਂ ਨੇ ਜੀ, ਪਰ ਇੰਨਾ ਅ, ਮੁਕੰਮਲ ਜਿਹੜਾ ਇਹਨਾਂ ਨੇ ਕਰਿਆ ਇੰਤਜ਼ਾਮ।
ਨਹੀਂ, ਬਿਲਕੁਲ ਫ੍ਰੀ ਬੱਸ ਯਾਤਰਾ।
ਹਾਂ, ਬਿ- ਬਿ- ਬਿਲਕੁਲ ਫਰੀ ਕਿਸੇ ਨੇ ਨਹੀਂ ਕੀਤਾ ਜੀ।
ਤੇ ਸ਼ਾਮ ਸਿੰਘ ਪਰਿਵਾਰ ਦੇ ਮੈਂਬਰ ਔਰ ਸ਼ਾਮ ਸਿੰਘ ਪਰਿਵਾਰ ਦੇ ਜੋ ਪ੍ਰਧਾਨ ਨੇ, ਵਧਾਈ ਦੇ ਪਾਤਰ ਬਣਦੇ ਨੇ ਜੀ।
ਮੈਂ ਨੇ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਹੋਰ ਵੀ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਇੱਧਰ ਸਾਡੇ।
ਬਹੁਤ ਹੀ ਅੱਛੀ ਯਾਤਰਾ ਸੀ, ਬਹੁਤ ਹੀ ਯਾਤਰਾ ਸਫਲ ਰਹੀ ਹੈ। ਔਰ ਸ਼ਾਮ ਸਿੰਘ ਪਰਿਵਾਰ ਨੇ ਜੋ ਡਿਊਟੀ ਲਗਾਈ ਸੀ, ਜਾਂ ਬੱਸ ਦੇ ਵਿੱਚ ਜਾਂਦੇ ਕੀਰਤਨ ਕਰਨਾ ਔਰ ਉੱਥੇ ਸ਼ਾਮ ਬਾਬਾ ਜੀ ਦੇ ਚਰਨਾਂ ਦੇ ਵਿੱਚ ਖਾਟੂ ਸ਼ਾਮ ਜਾ ਕੇ ਅਸੀਂ ਸੰਕੀਰਤਨ ਕੀਤਾ। ਔਰ ਇਸ ਸੰਕੀਰਤਨ ਦੇ ਵਿੱਚ, ਇਸ ਯਾਤਰਾ ਦੇ ਵਿੱਚ ਜੇ ਸਾਡੇ ਵੱਲੋਂ ਕੋਈ ਭੁੱਲ ਚੁੱਕ ਹੋਈ ਹੈ ਤਾਂ ਸਾ- ਸਾਰੇ ਅਸੀਂ ਸ਼ਮਾ ਦੇ ਯਾਚਕ ਹਾਂ। ਜੈ ਸ਼੍ਰੀ ਸ਼ਾਮ ਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਇਹ ਯਾਤਰਾ, ਜਿਹੜੀ ਯਾਤਰਾ ਹੈ ਸ਼ਾਮ ਸਿੰਘ ਪਰਿਵਾਰ ਵੱਲੋਂ ਕੀਤੀ ਗਈ ਹੈ, ਤਾਂ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਯਾਤਰਾ?
बहुत ज़्यादा, बहुत आनंद आया, कोई वर्ड्स नहीं है कहने के लिए। शैंटी भैया जिन्होंने ये सारा कुछ अरेंज किया, जो दो जगह कह के गए और चार जगह लेके गए हैं, और जितना उन्होंने मैनेज किया बहुत बढ़िया, बहुत अच्छा लगा। और बस में मोहित भैया, साहिल और जितने भी, मैं नाम मेरे को नहीं पता किसी का, विक्की, तो बहुत उन्होंने इतना आनंद, हमें समय का ही नहीं पता चला कि कैसे हम वहाँ पहुँचे और यहाँ नाभा आ गए। बिल्कुल हमें समय का ही नहीं पता चला और ऐसा लग रहा था अभी थोड़ा समय और मिलना चाहिए था जिसमें हम और ज़्यादा आनंद ले सकते।
ਅੰਕਲ ਜੀ ਨਾਲ ਬਹੁਤ ਜ਼ਿਆਦਾ ਇੰਜੋਏ ਕਰਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੀਤਾ ਹੈ।
ਤੇ ਯਾਦਗਾਰ ਸਫ਼ਰ ਹੈ ਤੁਹਾਡਾ?
ਹਾਂਜੀ।
ਤੇ ਸ਼ਾਮ ਸਿੰਘ ਪਰਿਵਾਰ ਨੂੰ ਵਧਾਈ ਦਿਓ ਫਿਰ ਤਾਂ, ਵਧਾਈ ਦੇ ਪਾਤਰ ਬਣਦੇ ਨੇ ਜੀ।
ਹਾਂਜੀ, ਬਹੁਤ ਵਧਾਈ ਦੇ ਪਾਤਰ ਨੇ ਜੀ।
ਅਹ ਜੈ ਸ਼੍ਰੀ ਸ਼ਾਮ ਜੀ।
जय श्री श्याम जी। बहुत अच्छी यात्रा थी। Thank you Shanti भैया को हमें लेके जाने के लिए। बहुत एंजॉय किया। बस में सारे यात्री बहुत बहुत कोऑपरेटिव थे। बहुत मज़ा किया। बहुत अच्छी यात्रा रही। Thank you.